ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਪਸ਼ੂਆਂ ਦੇ ਉੱਤੇ ਵੀਡੀਓ ਬਣਾਉਣਾ ਹੈ, ਅੱਜ ਇੱਕ ਵੀਡੀਓ ਮੈਂ ਖਾਸ ਕਰਕੇ ਬੱਕਰੀਆਂ ਵਾਲੇ ਜਿਹੜੇ ਫਾਰਮ ਨੇ, ਜਿਹੜੇ ਵੀਰ ਬੱਕਰੀਆਂ ਰੱਖਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਮੈਂ ਲੈ ਕੇ ਆਇਆ ਹਾਂ। ਕਿਉਂ ਹੁਣ ਫਾਰਮ ਵੀ ਹੈਗਾ ਭਾਈ, ਜਿਹੜਾ ਫਾਰਮ ਦੀਆਂ ਬੱਕਰੀਆਂ ਹੈਗੀਆਂ ਉਹ ਬਾਹਰ ਚਰਨ ਨਹੀਂ ਜਾਂਦੀਆਂ, ਕਿਉਂ ਘਰੇ ਦਾਣੇ ਦੇ ਉੱਤੇ ਤੇ ਨੀਰੇ ਦੇ ਉੱਤੇ ਹੀ ਪਲਦੀਆਂ। ਜਿਹੜੇ ਬੰਦੇ ਬਾਹਰ ਚਾਰਨ ਜਾਂਦੇ ਆ ਉਹਨਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ ਹੈ ਤੇ ਦੂਜੇ ਬੰਦੇ ਨੂੰ ਨਹੀਂ ਪਤਾ। ਜਿਵੇਂ ਕਿ ਹੁਣ ਤੁੱਕੇ, ਬਹੁਤ ਜ਼ਿਆਦਾ ਤੁੱਕੇ ਲੱਗੇ ਹੋਏ ਆ ਕਿੱਕਰਾਂ ਦੇ ਉੱਤੇ। ਕੀ ਕਰੋ ਤੁਸੀਂ, ਤੁੱਕੇ ਤੋੜ ਕੇ ਜ਼ਰੂਰ ਆਪਣੇ ਪੰਜ ਸੱਤ ਕਿੱਲੋ, ਭਾਵੇਂ ਇੱਕ ਕਿੱਕਰ ਥੱਲੇ ਦਸ ਦਸ ਕਿੱਲੋ ਪਏ ਆ। ਜਿਹੜੇ ਡੇਅਰੀ ਫਾਰਮ ਵਾਲੇ ਘਰੇ ਰਹਿੰਦੇ ਨੇਗੇ, ਉਹ ਭਾਈ ਮਿਹਨਤ ਕਰਕੇ ਐਸ ਮਹੀਨੇ ਜ਼ਰੂਰ ਤੁੱਕੇ ਆਪਦੇ ਘਰੇ ਲੈ ਕੇ ਆਉਣ। ਹੁਣ ਕੀ ਹੈਗਾ, ਇਹ ਤੋਂ ਬਾਅਦ ਆ ਜਾਊਗਾ ਜੇਠ ਹਾੜਾ, ਹੁਣ ਮਿਲ ਜਾਣਗੇ ਤੁੱਕੇ ਆਪਾਂ ਨੂੰ। ਹੁਣ ਥੱਲੇ ਡਿੱਗੇ ਪਏ ਨੇਗੇ, ਬਹੁਤ ਜ਼ਿਆਦਾ ਢੇਰ ਲੱਗੇ ਪਏ ਆ। ਅਗਰ ਫਿਰ ਸਾਉਣ ਭਾਦੋਂ ਆ ਜਾਊਗਾ ਤਾਂ ਫਿਰ ਇਹ ਕੀ ਕਰਦੇ ਨੇ, ਮੀਂਹ ਦੇ ਵਿੱਚ ਸਿੱਲ ਲਾ ਕੇ ਤੇ ਖਰਾਬ ਹੋ ਜਾਂਦੇ ਆ, ਉੱਗਰਨੀਆਂ ਕਿੱਕਰਾਂ ਸ਼ੁਰੂ ਹੋ ਜਾਂਦੀਆਂ। ਬੱਕਰੀ ਵਾਸਤੇ ਤਾਂ ਬਹੁਤ ਵੱਡਾ ਵਰਦਾਨ ਆ ਭਾਈ ਤੁੱਕਾ, ਬਹੁਤ ਜ਼ਿਆਦੇ। ਕੁਦਰਤ ਨੇ ਕੀ ਕਿਹਾ, ਇਹ ਤੁੱਕੇ ਨੂੰ ਸਾਰਾ ਖਾ ਜਾਂਦੀ ਹੈਗੀ ਉਹ। ਇੱਕ ਵਾਰੀ ਇਹ ਤੁੱਕੇ ਨੂੰ ਸਾਰਾ ਖਾ ਗਈ ਬੱਕਰੀ। ਅਗਰ ਜਦੋਂ ਗਾਲਾ ਕਰਦੀ ਆ, ਗਾਲਾ ਕਰਨ ਤੋਂ ਬਾਅਦ ਬੀ ਕੱਢ ਕੇ ਬਾਹਰ ਸਿੱਟੀ ਜਾਂਦੀ ਆ। ਪੇਟ ਦੇ ਵਿੱਚੋਂ ਗਾਲੀ ਲਿਆਊਗੀ ਤਾਂ ਫੇਰ ਇਹ ਕੀ ਕਰੂਗੀ, ਬੀ ਬਾਹਰ ਕੱਢ ਦੂਗੀ ਤੇ ਉਹਦਾ ਅਸਰ ਅੰਦਰ ਲੈ ਜਾਊਗਾ। ਇਹ ਪਰਮਾਤਮਾ ਨੇ ਬੱਕਰੀ ਨੂੰ ਤਾਂ ਇੰਨਾ ਗਿਆਨ ਦਿੱਤਾ ਹੈਗਾ ਜਿਹਦਾ ਟਿਕਾਣਾ ਹੀ ਕੋਈ ਨਹੀਂ, ਇੰਨਾ ਗਿਆਨ ਦਿੱਤਾ ਹੈਗਾ। ਅਗਰ ਆਪਣੇ ਕੋਲੇ ਤੁੱਕੇ ਘਰੇ ਪਏ ਆ, ਜਿੰਨਾ ਮਰਜ਼ੀ ਪੇਟ ਦਰਦ ਹੋਣ ਲੱਗ ਗਿਆ ਆਪਣੇ ਪਸ਼ੂ ਦਾ, ਬੱਕਰੀ ਦਾ, ਗਾਲਾ ਨਹੀਂ ਕਰਦਾ, ਚੁੱਪ ਕਰਕੇ ਬੱਕਰੀ ਬੈਠੀ ਹੈਗੀ, ਜਾਂ ਉਹਨੂੰ ਕਈ ਵਾਰੀ ਕੀ ਹੁੰਦਾ ਹੈਗਾ ਵੀ ਭਾਈ ਫਰੇਮੇ ਟਾਈਪ ਵੀ ਹੋ ਜਾਂਦਾ ਹੈਗਾ। ਇਹਨੂੰ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਕੁੱਟਣਾ, ਕੁੱਟ ਕੇ ਆਪਾਂ ਪਾਊਡਰ ਬਣਾ ਲੈਣਾ ਇਹਦਾ। ਪਾਊਡਰ ਬਣਾਉਣ ਮੌਕੇ ਇੱਕ ਧਿਆਨ ਰੱਖਣਾ ਵੀ ਇਹਦੇ ਬੀ ਆਪਾਂ ਬਾਹਰ ਕੱਢ ਦਿਓ ਉਦੋਂ ਜਦੋਂ ਕੁੱਟਣੇ ਆ, ਮਿਕਸੀ 'ਚ ਪਾਉਣੇ ਆ, ਬੀ ਬਾਹਰ ਕੱਢ ਦਿਓ। ਆਪਾਂ ਕੀ ਕਰਨੀਆਂ ਹੈਗੀਆਂ, ਤਿੰਨ ਆਈਟਮਾਂ ਲੈਣੀਆਂ ਹੈਗੀਆਂ ਆਪਾਂ। ਜਿਵੇਂ ਫਰਜ਼ ਕਰੋ ਵੀ ਸੌ ਗ੍ਰਾਮ ਤੁੱਕੇ ਲੈ ਲਏ, ਮੰਨ ਲਓ ਅੰਦਾਜ਼ਾ, ਉਹਦੇ ਵਿੱਚ ਆਪਾਂ ਪੰਜਾਹ ਗ੍ਰਾਮ ਆਪਾਂ ਇਹਦੇ ਵਿੱਚ ਜਮੈਣ ਪਾ ਲਈ ਤੇ ਪੰਜਾਹ ਗ੍ਰਾਮ ਆਪਾਂ ਉਹਦੇ ਵਿੱਚ ਇਹਦੇ 'ਚ ਆਪਾਂ ਨੂਣ ਪਾ ਲਿਆ। ਫਿਰ ਕੀ ਕਰਨਾ, ਮਿਕਸੀ ਦੇ ਵਿੱਚ ਸਮਾਰ ਕੇ ਇਹਨੂੰ ਆਪਾਂ ਪੀਹ ਲਓ। ਪੀਹ ਕੇ ਆਪਾਂ ਕੀ ਕਰਨਾ ਹੈਗਾ, ਪੰਜਾਹ ਗ੍ਰਾਮ ਦੀ ਡੋਜ਼ ਬਣਾ ਕੇ ਬੱਕਰੀ ਨੂੰ ਆਪਾਂ ਦੇ ਦਈਏ। ਬੱਕਰੀ ਦਾ ਜਿੰਨੇ ਮਰਜ਼ੀ ਪੇਟ ਦਰਦ ਹੁੰਦਾ ਹੈ, ਬੱਕਰੀ ਲਿਟਦੀ ਆ, ਲੱਤਾਂ ਮਾਰਦੀ ਆ, ਤੇ ਜਿਵੇਂ ਜਿਵੇਂ ਆਪਾਂ ਇਹਨੂੰ ਦੇ ਦਿਆਂਗੇ ਨਾ, ਉਹ ਨਾਲ ਦੀ ਨਾਲ ਹੀ ਬੈਨੀਫਿਟ ਹੋ ਜਾਊਗਾ ਇਹਦਾ।
ਬਿਲਕੁਲ ਬੈਨੀਫਿਟ ਓਕੇ ਦੀ ਰਿਪੋਰਟ ਹੋ ਜੂਗੀ। ਅਗਰ ਬੱਕਰੀ ਨੂੰ ਬੁਖਾਰ ਚੜ੍ਹਿਆ ਹੋਵੇਗਾ, ਬਹੁਤ ਜ਼ਿਆਦਾ ਹੌਂਕ ਰਹੀ ਹੈਗੀ, ਨੱਕ ਦੇ ਵਿੱਚੋਂ ਗਿੱਡ ਸਿੱਟ ਰਹੀ ਆ, ਰੇਸ਼ਾ ਸਿੱਟ ਰਹੀ ਹੈਗੀ, ਇਹਨੂੰ ਆਪਾਂ ਕੀ ਕਰਨਾ ਗਾ, ਤੁੱਕਿਆਂ ਨੂੰ ਭਾਈ ਭਿਉਂ ਦਿਓ। ਖਾਲੀ ਇਕੱਲੇ ਤੁੱਕਿਆਂ ਨੂੰ ਭਿਉਂ ਦਿਓ। ਭਿਉਂ ਕੇ ਹੱਥ ਦੇ ਨਾਲ ਇਹਨੂੰ ਆਪਾਂ ਐਂ ਕਰਕੇ ਮਲ ਲਓ। ਜਦੋਂ ਬੁਖਾਰ ਬਹੁਤ ਜ਼ਿਆਦਾ ਹੁੰਦਾ, ਇਹ ਤੁੱਕੇ ਕੀ ਆ, ਠੰਡੇ ਬਹੁਤ ਹੁੰਦੇ ਆ, ਕੁਦਰਤ ਦਾ ਸੋਮਾ ਹੈ, ਬਹੁਤ ਜ਼ਿਆਦਾ ਠੰਡੇ ਹੁੰਦੇ ਆ। ਉਹਨੂੰ ਆਪਾਂ ਕੀ ਕਰਨਾ, ਸੌ ਡੇਢ ਸੌ ਗ੍ਰਾਮ ਉਹਨੂੰ ਆਪਾਂ ਪਾਣੀ ਪਿਆਈਏ। ਇਹ ਕੀ ਆ ਨਾ, ਆਪਣੇ ਦਿਮਾਗ ਦੇ ਵਿੱਚ ਬੁਖਾਰ ਬਹੁਤ ਜ਼ਿਆਦਾ ਦਿਮਾਗ ਦੇ ਵਿੱਚ ਚੱਲ ਜਾਂਦਾ ਹੈ। ਜਿਵੇਂ ਵੱਡੇ ਪਸ਼ੂਆਂ ਨੂੰ ਬੁਖਾਰ ਚੱਲ ਜਾਂਦਾ ਹੈ ਤਾਂ ਉਹ ਕੀ ਕਹਿੰਦਾ ਡਾਕਟਰ, ਕਹਿੰਦਾ ਜੀ ਇਹਦੇ ਸਿਰ ਦੇ ਵਿੱਚ ਪੈਪ ਲਾ ਕੇ ਪਾਣੀ ਪਾਓ। ਜਿੰਨਾ ਤੁਸੀਂ ਪਾਣੀ ਪਾਓਗੇ ਓਨਾ ਤੁਹਾਨੂੰ ਬੈਨੀਫਿਟ ਮਿਲੂਗਾ। ਆਪਾਂ ਕੀ ਕਰਨਾ, ਬੱਕਰੀ ਦੇ ਸਿਰ 'ਚ, ਬੱਕਰੀ ਨਹਾਉਣ ਤੋਂ ਬਹੁਤ ਜ਼ਿਆਦਾ ਕਰੇਜ ਮੰਨਦੀ ਹੈਗੀ, ਉਹਦੇ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ। ਅਗਰ ਤੁਹਾਡੇ ਘਰੇ ਤੁੱਕੇ ਪਏ ਆ, ਉਹਨੂੰ ਭਿਉਂ ਲਓ, ਭਿਉਂ ਕੇ ਤੁਸੀਂ ਉਹਦਾ ਪਾਣੀ ਉਸ ਨੂੰ ਪਿਆ ਦਿਓ। ਅਗਰ ਪੀ ਲੈਂਦੀ ਆ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਉਹਨੂੰ ਕੀ ਕਰੋ, ਕੋਈ ਸੀਸੀ ਦੇ ਵਿੱਚ ਜਿਵੇਂ ਬੋਤਲਾਂ ਲੰਮੇ ਗਲ ਵਾਲੀਆਂ ਆਉਂਦੀਆਂ ਤਾਂ ਉਹਦੇ ਨਾਲ ਉਹਨੂੰ ਤੁਸੀਂ ਸੌ ਡੇਢ ਸੌ ਗ੍ਰਾਮ ਉਹਨੂੰ ਪਾਣੀ ਦੇ ਦਿਓ ਅਤੇ ਫਿਰ ਫਿਰ ਦੇ ਦਿਓ। ਦੋ ਵਾਰ ਦੋ ਡੰਗ ਦਿਓਗੇ ਤਾਂ ਉਹਦਾ ਬੁਖਾਰ ਜਿਹੜਾ ਹੈਗਾ ਟੈਂਪਰੇਚਰ ਡਾਊਨ ਆ ਜਾਊਗਾ। ਫਿਰ ਤੁਸੀਂ ਕਿਸੇ ਵੀ ਡਾਕਟਰ ਸਾਹਿਬਾਨ ਨੂੰ ਸੱਦ ਕੇ ਜੋ ਵੀ ਤੁਹਾਡੇ ਆਉਂਦਾ ਤੁਸੀਂ ਉਹਦਾ ਇਲਾਜ ਕਰਾ ਸਕਦੇ ਹੋ। ਅਗਰ ਤੁਹਾਡੇ ਘਰੇ ਕੁਦਰਤੀ ਸੋਮਾ ਪਿਆ ਤਾਂ ਇਹਨੂੰ ਜ਼ਰੂਰ ਬੈਨੀਫਿਟ ਇਹ ਦੇਊਗਾ। ਬੱਕਰੀਆਂ ਨੇ ਕੀ ਕਰਦੀਆਂ, ਜਿਹੜੀਆਂ ਬਾਹਰਲੀਆਂ ਬੱਕਰੀਆਂ ਹੁੰਦੀਆਂ ਗੀਆਂ ਉਹ ਅੱਕ ਵੀ ਖਾ ਜਾਂਦੀਆਂ, ਕਿੱਕਰ ਦੇ ਤੁੱਕੇ ਖਾ ਜਾਂਦੀਆਂ, ਕਿੱਕਰ ਖਾ ਜਾਂਦੀਆਂ, ਉਹ ਜੜੀਆਂ ਬੂਟੀਆਂ ਖਾਈ ਜਾਂਦੀਆਂ। ਉਹ ਭਾਈ ਬਿਮਾਰ ਘੱਟ ਹੁੰਦੀਆਂ। ਉਹਨਾਂ ਨੂੰ ਜਦੋਂ ਇਹੋ ਜਿਹੀਆਂ ਚੀਜ਼ਾਂ ਕੁਦਰਤੀ ਖਾਂਦੀਆਂ, ਸੋਮਾ ਖਾਂਦੀਆਂ, ਤਾਂ ਉਹ ਬਿਮਾਰ ਬਹੁਤ ਜ਼ਿਆਦਾ ਘੱਟ ਹੁੰਦੀਆਂ। ਇੱਕ ਉਹ ਕਿਲੋਮੀਟਰ ਬਹੁਤ ਜ਼ਿਆਦਾ ਕਰ ਲੈਂਦੀਆਂ। ਅਗਰ ਉਹਨਾਂ ਦਾ ਖਾਧਿਆ ਵਾ ਹਾਜ਼ਮ ਆ ਜਾਂਦਾ ਹੈਗਾ, ਮਿਹਦਾ ਉਹਨਾਂ ਦਾ ਸਹੀ ਰਹਿੰਦਾ ਹੈ, ਉੱਚੇ ਚੜ੍ਹ ਗਈਆਂ, ਨੀਵੇਂ ਚੜ੍ਹ ਗਈਆਂ, ਉਹਨਾਂ ਦਾ ਕਿਲੋਮੀਟਰ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸੈਰ ਵਾਂਗੂ ਸੈਰ ਹੋ ਜਾਂਦੀ ਹੈ। ਜਿਹੜੀਆਂ ਆਪਣੇ ਘਰੇ ਰੱਖੀਆਂ ਵੀਆਂ, ਆਪਣੀਆਂ ਖੁਰਲੀਆਂ 'ਤੇ ਰੱਖੀਆਂ, ਆਪਾਂ ਵੱਧ ਤੋਂ ਵੱਧ ਛੇ ਸੌ ਗਜ ਲੈ ਲਾਂਗੇ ਜਗ੍ਹਾ। ਵੱਧ ਤੋਂ ਵੱਧ ਕੀ ਕਰਾਂਗੇ, ਦੋ ਸੌ, ਚਾਰ ਸੌ, ਛੇ ਸੌ, ਜਿੰਨੀ ਵੀ ਘਰੇ ਜਗ੍ਹਾ ਹੁੰਦੀ ਓਨੇ 'ਚ ਹੀ ਆਪਾਂ ਰੱਖਾਂਗੇ ਨਾ, ਉਹ ਇੱਕ ਕਿੱਲੇ ਦੇ ਉੱਤੇ ਖੜੀਆਂ ਰਹਿੰਦੀਆਂ ਗੀਆਂ। ਖੜ੍ਹਨ ਦੇ ਨਾਲ ਪਸ਼ੂ ਨੂੰ ਇੱਕ ਤਾਂ ਫਰੇਮ ਆ ਬੱਕਰੀ ਨੂੰ ਬਹੁਤ ਜਲਦੀ ਆਉਂਦਾ ਹੈਗਾ। ਫੇਰ ਕੀ ਕਰਨਾ ਹੈਗਾ, ਆਪਾਂ ਜਿਵੇਂ ਤੁੱਕੇ ਲੈਣੇ ਹੈਗੇ, ਤੁੱਕਿਆਂ ਦਾ ਆਪਾਂ ਨੂੰ ਬੈਨੀਫਿਟ ਬਹੁਤ ਜ਼ਿਆਦਾ ਬੈਨੀਫਿਟ ਆ। ਪਸ਼ੂ ਨੂੰ ਦਰਦ ਹੁੰਦਾ, ਆਪਣੇ ਤੁੱਕਿਆਂ ਦਾ ਪਾਊਡਰ ਬਣਾਇਆ ਪਿਆ ਘਰੇ, ਨਾਲ ਦੀ ਨਾਲ ਆਪਾਂ ਉਹਨੂੰ ਦੇ ਦਿਓ। ਅਗਰ ਬੁਖਾਰ ਦੇ ਵਿੱਚ ਬਹੁਤ ਜ਼ਿਆਦਾ ਹੌਂਕਦੀ ਹੈ ਬੱਕਰੀ ਬਹੁਤ ਜ਼ਿਆਦਾ, ਤਾਂ ਉਹਨੂੰ ਕੀ ਕਰਨਾ ਹੈਗਾ, ਭਿਉਂ ਕੇ ਆਪਾਂ ਸੌ ਡੇਢ ਸੌ ਗ੍ਰਾਮ ਪਾਣੀ ਸੁਬਾਹ ਦੇ ਦਿਓ, ਸੌ ਡੇਢ ਸੌ ਗ੍ਰਾਮ ਉਹਨੂੰ ਆਪਾਂ ਸ਼ਾਮ ਨੂੰ ਦੇ ਦਿਓ। ਇਹਦੇ ਨਾਲ ਬੱਕਰੀ ਨੂੰ ਆਪਾਂ ਬਚਾ ਸਕਦੇ ਹਾਂ। ਉਸ ਤੋਂ ਬਾਅਦ ਭਾਈ ਡਾਕਟਰ ਸਾਹਿਬਾਨ ਨੂੰ ਸੱਦ ਕੇ ਜਿਵੇਂ ਮਰਜ਼ੀ ਤੁਸੀਂ ਦਿਖਾ ਸਕਦੇ ਹੋਗੇ। ਇਹ ਆਪਾਂ ਨੂੰ ਹੁਣੇ ਹੀ ਮਿਲਣਗੇ, ਫੇਰ ਮੁੜ ਕੇ ਜੇਠ ਹਾੜ ਦੇ ਵਿੱਚ ਆਪਾਂ ਨੂੰ ਮਿਲਦੇ ਨਹੀਂ, ਫੇਰ ਆਪਾਂ ਭਾਲਦੇ ਹਾਂ। ਅਗਰ ਜੇ ਆਪਾਂ ਹੁਣ ਇਕੱਠੇ ਕਰ ਲਾਂਗੇ ਠੀਕ ਆ, ਨਹੀਂ ਪੰਸਾਰੀ ਦਿਓ ਆਪਾਂ ਨੂੰ ਇਹਨਾਂ ਨੂੰ ਮੁੱਲ ਲਿਆਉਣੇ ਪੈਣਗੇ। ਤਾਂ ਭਾਈ ਫੇਰ ਇਸ ਕਰਕੇ ਵੀਡੀਓ ਬਣਾਈ ਬੱਕਰੀਆਂ ਵਾਲੇ ਵੀਰ ਭਰਾਵਾਂ ਵਾਸਤੇ, ਖਾਸ ਕਰਕੇ ਜਿਹੜੇ ਘਰੇ ਫਾਰਮ ਰੱਖਦੇ ਨੇਗੇ ਬਣਾ ਤੇ ਫਾਰਮ ਹੈਗੇ ਆ, ਉਹ ਜ਼ਰੂਰ ਇੰਨੀ ਕੁ ਮਿਹਨਤ ਸੁਬਾਹ ਸੁਬਾਹ ਸੈਰ ਕਰਦੇ ਕਰਦੇ ਇਹ ਮੇਰੀ ਵੀਡੀਓ ਵੇਖ ਕੇ ਆਪਦਾ ਫਾਰਮ ਦਾ ਬਹੁਤ ਜ਼ਿਆਦਾ ਤੁੱਕਿਆਂ ਤੋਂ ਲਾਭ ਉਠਾ ਸਕਦੇ ਨੇ। ਵੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।